ਤੇ ਸਾਡੀ ਭਰਾਵਾ ਪੂਰੀ ਲੁੱਟ ਹੋਈ ਆ, ਨਾ ਸਾਡੇ ਕੋਲ ਚੱਪਲਾਂ, ਨਾ ਸਾਡੇ ਕੋਲ ਜੁੱਤੀ ਆ। ਹੁਣ ਸਾਡੇ ਕੋਲ ਅਠਾਰਾਂ ਕਿੱਲੇ ਕਣਕ ਜੀ, ਅਠਾਰਾਂ ਕਿੱਲੇ ਕਣਕ ਅਸੀਂ ਵੇਚਤੀ ਆ ਇਹਨਾਂ ਕੋਲੇ ਜੀ।
ਕਣਕ ਸੀ? ਕਿੰਨੇ ਰੁਪਈਆਂ ਦੀ ਕਣਕ ਸੀ?
ਸਾਡੇ ਕੋਲ ਅੱਠ ਲੱਖ ਦੀ।
ਤੇ ਇਹ ਕਦੋਂ ਫਰਾਰ ਹੋਏ ਹੈ?
ਇਹ ਜੀ ਕੱਲ ਦੇ ਫਰਾਰ ਹੋ ਗਏ ਜੀ, ਪਰਸੋਂ ਪਰਸੋਂ ਸ਼ਾਮ ਨੂੰ ਫਰਾਰ ਹੋ ਗਏ।
ਪਰਸੋਂ
ਜਦੋਂ ਉਹਨਾਂ ਨਾਲ ਕੰਟੈਕਟ ਕੀਤਾ ਗਿਆ, ਮੰਨ ਲਓ ਜਿਹੜੇ ਪਿੰਡ ਦੇ ਦੋ ਚਾਰ ਬੰਦੇ ਸੀ, ਉਹ ਕਹਿੰਦੇ ਵੀ ਪੇਮੈਂਟ ਤੁਹਾਡੀ ਆ ਜੂਗੀ, ਆ ਜੂਗੀ।
ਕੋਈ ਵੀ ਪਿੰਡ ਦੇ ਵਿੱਚ ਤੁਹਾਡਾ ਕਣਕ ਖਰੀਦਣ ਆਉਂਦਾ ਜਿਹੜਾ, ਪਹਿਲੀ ਗੱਲ ਤਾਂ ਜਿਹਦੇ ਕੋਲ ਲਾਇਸੈਂਸ ਹੈ ਨਹੀਂ ਉਹ ਕਣਕ ਖਰੀਦ ਨਹੀਂ ਸਕਦਾ, ਤੇ ਫਿਰ ਜੇ ਕਣਕ ਖਰੀਦਦਾ ਉਹਦੀ ਇਤਲਾਹ ਮਾਰਕੀਟ ਕਮੇਟੀ ਨੂੰ ਦਿਓ।
ਤੇ ਸਾਡੀ ਭਰਾਵਾ ਪੂਰੀ ਲੁੱਟ ਹੋਈ ਆ, ਨਾ ਸਾਡੇ ਕੋਲ ਚੱਪਲਾਂ, ਨਾ ਸਾਡੇ ਕੋਲ ਜੁੱਤੀ ਆ। ਹੁਣ ਸਾਡੇ ਕੋਲ ਅਠਾਰਾਂ ਕਿੱਲੇ ਕਣਕ ਜੀ, ਅਠਾਰਾਂ ਕਿੱਲੇ ਕਣਕ ਅਸੀਂ ਵੇਚਤੀ ਆ ਇਹਨਾਂ ਕੋਲੇ ਜੀ।
ਕਣਕ ਸੀ? ਕਿੰਨੇ ਰੁਪਈਆਂ ਦੀ ਕਣਕ ਸੀ?
ਸਾਡੇ ਕੋਲ ਅੱਠ ਲੱਖ ਦੀ।
ਹੋਰ ਕਿੰਨੇ ਕ ਲੋਕ
ਵਾਧੂ ਵਾਧੂ ਆ, ਸੱਤ ਲੱਖ ਵਿਚਾਰਾ ਇਹਦੇ ਕੋਲੇ, ਪੁੱਛ ਲਓ ਇਹ ਰਾਏਪੁਰੇ ਦਾ।
ਸਾਡੇ ਕੋਲੇ ਸਰ ਢਾਈ ਕਿੱਲੇ ਕਣਕ ਸੀ, ਮੈਂ ਉਹਨੂੰ ਢਾਈ ਕਿੱਲੇ ਕਣਕ ਵੇਚੀ ਸਰ।
ਆਪਣੇ ਪਿੰਡ ਦੇ ਵਿੱਚ ਕਿੰਨੇ ਕ ਲੋਕਾਂ ਦਾ ਜਿਹੜਾ ਇਹ ਨੁਕਸਾਨ ਹੋਇਆ ਹੈਗਾ ਜੀ?
ਇਹ ਘੱਟੋ ਘੱਟ ਕਰੋੜ ਡੇਢ ਕਰੋੜ ਦਾ, ਡੇਢ ਕਰੋੜ ਦਾ, ਡੇਢ ਕਰੋੜ ਦਾ ਨੁਕਸਾਨ ਹੈਗਾ।
ਹਾਂਜੀ, ਤੇ ਪੇਮੈਂਟ ਦਾ ਕੀ ਕਹਿੰਦੇ ਸੀ?
ਪੇਮੈਂਟ ਕਹਿੰਦੇ ਹਫਤੇ ਬਾਅਦ ਤੁਹਾਡੀ ਆਨਲਾਈਨ ਆ ਜਾਊਗੀ, ਵੀ ਸਰਕਾਰੀ ਵੇਚਦੇ ਆ, ਤੁਹਾਡੇ ਖਾਤੇ 'ਚ ਆ ਜਾਊਗੀ, ਖਾਤਾ ਤੇ ਆਧਾਰ ਕਾਰਡ ਨੰਬਰ ਤੇ ਤੁਸੀਂ ਦੇ ਦਿਓ ਤੁਹਾਡਾ।
ਤੇ ਇਹ ਕਦੋਂ ਫਰਾਰ ਹੋਏ ਹੈ?
ਇਹ ਜੀ ਕੱਲ ਦੇ ਫਰਾਰ ਹੋ ਗਏ ਜੀ, ਪਰਸੋਂ ਪਰਸੋਂ ਸ਼ਾਮ ਨੂੰ ਫਰਾਰ ਹੋ ਗਏ।
ਪਰਸੋਂ
ਜਦੋਂ ਉਹਨਾਂ ਨਾਲ ਕੰਟੈਕਟ ਕੀਤਾ ਗਿਆ, ਮੰਨ ਲਓ ਜਿਹੜੇ ਪਿੰਡ ਦੇ ਦੋ ਚਾਰ ਬੰਦੇ ਸੀ, ਉਹ ਕਹਿੰਦੇ ਵੀ ਪੇਮੈਂਟ ਤੁਹਾਡੀ ਆ ਜਾਊਗੀ, ਆ ਜਾਊਗੀ, ਇਸ ਗੱਲ ਤੇ ਹੀ ਰਹੇ ਆ। ਤੇ ਅਸੀਂ ਫਿਰ ਜਦੋਂ ਸਾਨੂੰ ਪਤਾ ਲੱਗਿਆ, ਹੌਲੀ ਹੌਲੀ ਅਸੀਂ ਇਨਕੁਆਇਰੀ ਕੀਤੀ, ਜਿੱਥੇ ਇਹਨਾਂ ਨੇ ਕਣਕ ਵੇਚੀ ਅਸੀਂ ਉਹਦੇ ਕੋਲੇ ਗਏ ਮਲੋਟ, ਤੇ ਉਹਨਾਂ ਨੂੰ ਅਸੀਂ ਪੁੱਛਿਆ ਵੀ ਇੰਨੀ ਤੁਸੀਂ ਪੇਮੈਂਟ ਉਹਨਾਂ ਨੂੰ ਕੈਸ਼ ਕਿਵੇਂ ਦੇ ਸਕਦੇ ਹੋ? ਤੇ ਦਸ ਹਜ਼ਾਰ ਤੋਂ ਵੱਧ ਨਹੀਂ, ਤੁਸੀਂ ਉਹਨਾਂ ਦਾ ਕੋਈ ਪ੍ਰੂਫ ਜ਼ਿਆਦਾ ਦਿਓ।
ਦਸ ਹਜ਼ਾਰ ਤੋਂ ਵੱਧ ਤਾਂ ਦਿੰਦਾ ਨਹੀਂ।
ਉਹਨਾਂ ਨੇ ਅੱਗੋਂ ਸਾਨੂੰ ਜਵਾਬ ਦਿੱਤਾ ਵੀ ਸਾਨੂੰ ਸਾਡੇ ਕੋਲੋਂ ਪੈਸੇ ਉਹ ਲੈ ਗਏ,
ਉਹ ਲੈ ਗਏ ਆ।
ਉਹ ਕਿੱਥੋਂ ਦੇ ਸੀਗੇ ਰਹਿਣ ਵਾਲੇ ਜੀ?
ਹਾਂਜੀ, ਉਹ ਸਰਸੇ ਦੇ, ਇਹਨੂੰ
ਪਤਾ, ਸਰਸੇ ਦੇ ਦੱਸਦੇ ਆ ਜੀ।
ਦੱਸਦੇ, ਕਨਫਰਮ ਨਹੀਂ ਹੈਗਾ।
ਕਨਫਰਮ ਨਹੀਂ ਹੈਗਾ, ਸਰਸੇ ਦੇ ਦੱਸਦੇ ਆ।
ਇਹ ਜਿਵੇਂ ਮਤਲਬ ਕਈ ਕਹਿੰਦੇ ਮਲੋਟ ਵਿੱਚ ਹੀ ਹੈ ਕਣਕ, ਕਲਰ ਖੜਾ ਕਲਰ ਖੜਾ ਵਿੱਚ ਹੀ ਹੈ, ਇੱਕ ਸੌ ਤਰੇਹਠ ਨੰਬਰ ਦੁਕਾਨ ਤੇ ਇਹਨਾਂ ਨੇ ਵੇਚੀ ਹੈ, ਮਲੋਟ ਵੇਚੀ ਹੈ।
ਇੱਕ ਸੌ ਤਰੇਹਠ
ਉਹ ਵੀ ਆੜਤੀਆ ਵੀ ਮਿਲੀ ਭੁਗਤ ਹੋ ਸਕਦਾ ਹੈ, ਜਿਹੜੇ ਸਾਨੂੰ ਦਸ ਹਜ਼ਾਰ ਤੋਂ ਵੱਧ ਕੋਈ ਆੜਤੀਆ ਦਿੰਦਾ ਨਹੀਂਗਾ। ਮੈਨੂੰ ਵੀ ਕਈ ਜਣਿਆਂ ਨੇ ਮੈਨੂੰ ਕਨਫਰਮ ਕੀਤਾ ਵੀ ਤੁਸੀਂ ਵੀ ਕਣਕ ਇੱਥੇ ਵੇਚਦੇ ਆ ਜੀ।
ਕੀ ਰੇਟ ਕੀ ਦੇ ਰਹੇ ਸੀ ਕਣਕ ਦਾ?
ਰੇਟ ਤਾਂ ਸਰਕਾਰੀ ਰੇਟ ਦਾ
ਚੌਵੀ ਸੌ ਪੱਚੀ
ਚੌਵੀ ਸੌ ਪੱਚੀ ਰੁਪਏ ਜੀ।
ਇਹ ਕਿੰਨਾ ਤੁਹਾਡਾ ਨੁਕਸਾਨ ਹੋਇਆ ਜੀ?
ਮੇਰਾ ਹੋ ਗਿਆ ਜੀ ਕਰੀਬਨ ਸੱਤ ਲੱਖ ਦਾ ਹੋ ਗਿਆ ਜੀ।
ਇਹ ਕਣਕ ਇਹਨਾਂ ਨੇ ਤੁਹਾਡੇ ਕੋਲ ਤੁਹਾਡੇ ਪਿੰਡ ਆ ਕੇ ਖਰੀਦੀ ਸੀ?
ਨਹੀਂ ਜੀ,
ਉੱਥੇ ਉੱਥੇ ਹੀ ਉੱਥੇ ਹੀ ਹਾਂ, ਉੱਥੇ ਕੀ ਹੋਇਆ, ਸਾਡਾ ਬੰਦਾ ਗਏ ਸੀ ਲੱਕੜ ਚਿਰਾਂ ਨਾਲ ਸੀ ਆਰਾ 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 ਕਹਿਣ ਲੱਗਿਆ ਕਿ ਇੱਥੇ ਹਰਿਆਣੇ ਦੇ ਬੰਦੇ ਆਏ, ਕਹਿੰਦੇ ਖਰੀਦਦੇ ਆ, ਮੈਂ ਤੁਹਾਡੇ ਨਾਲ ਚੱਲਦਾ, ਗੱਲ ਕਰਾਵਾਂਗੇ।
ਕਿਹੜੇ ਖੜੇ?
ਮੈਂ ਗੱਲ ਨੂੰ ਲੱਗੀ ਹੈ, ਮੈਂ ਪਿੰਡ ਜਾਣਾ ਕੋਲ ਦੀ। ਉਹ ਆਓ ਆਓ ਮੇਰੇ ਸੂਹੇ ਸੀ ਸਾਡੇ ਪਿੰਡ ਦੇ, ਆਦਾ ਕਣਕ ਇਹਨਾਂ ਨੂੰ ਦੇ ਦਿਓ, ਇਹ ਠੀਕ ਹੈ ਬੰਦੇ ਫਲਾਣਾ ਢਿਮਕਾਣਾ ਕਰਾਂਗੇ ਤੇ ਸਰਕਾਰੀ ਰੇਟ ਤੇ ਪੈਸੇ ਦੇਣਗੇ। ਇਸ ਤਰ੍ਹਾਂ ਕਰਕੇ ਦਿਮਾਗ ਜਾਂ ਫੋੜਤਾ। ਮੈਂ ਚਲੋ ਇੱਥੇ ਸੀਟ ਦੇ ਆਪਾਂ ਤਾਂ ਵੇਚਣੀ ਹੈ, ਕੀ ਹੈ। ਤੇ ਉਹ ਤੋਂ ਬਾਅਦ ਕੀ ਹੈ, ਉਹਨਾਂ ਗੱਪ ਮਾਰਨ ਲੱਗੇ, ਕਹਿੰਦੇ ਜਾਨੀ ਅਕਲ ਕਹਿੰਦੀ ਨਾ, ਜਿਵੇਂ ਕਹਿੰਦੇ ਇੱਥੇ ਅਸੀਂ ਜ਼ਮੀਨ ਲਈ ਹੈ ਪੱਚੀ ਕਿੱਲੇ, ਪਿੰਡ ਦੇ ਕਹਿੰਦੇ ਨੇ ਪੱਚੀ ਕਿੱਲੇ ਜ਼ਮੀਨ ਲਈ ਹੈ ਮੁੱਲ। ਮੈਂ ਕਿੱਥੇ ਇੱਥੇ ਲਈ ਹੈ ਨਾਲ ਅਸੀਂ ਤੋੜ। ਮੈਂ ਤੂੰ ਨਾ ਦੱਸ ਕਿਹੜਾ ਬੰਦਾ, ਮੈਂ ਸਾਰੀ ਬਾਲਟ ਬੇਲਟ ਨੂੰ ਜਾਣਦਾ। ਕਹਿੰਦਾ ਉਹ ਕਹਿੰਦਾ ਜੀ ਨਾਂ ਨਹੀਂ ਦੱਸਣਾ ਮੇਰਾ, ਮੈਂ ਚੋਰੀ ਨਾਲ ਵੇਚਣੀ ਹੈ। ਉਹ ਉਹ ਠੱਗੀ ਮਾਰ ਕੇ ਤੇ ਆ ਹੈ ਬਾ ਇਹਨਾਂ ਇਹਨੇ ਕੰਡਾ ਲਾਤਾ, ਧਰਮ ਕੰਡਾ ਫਰੀ ਤੇ ਲਾ ਕੇ ਕੰਡਾ ਤੇ ਫਰੀ ਦੇਤਾ ਕਿ ਇਹਨੂੰ ਦਾਨ ਦਾਨ ਕਰਦਾ ਤੇਰਾ ਤੇ ਤੇਰੇ ਪਿੰਡ ਕੋਈ ਵਿਆਹ ਬੂ ਹੈ ਗਰੀਬਾਂ ਦੇ, ਹਰੀਜਨਾਂ ਦੇ, ਤਾਂ ਦੱਸੋ, ਅਸੀਂ ਵੀ ਇੱਕੀ ਲੱਖ ਜਾਂ ਪੱਚੀ ਲੱਖ, ਪੱਚੀ ਹਜ਼ਾਰ ਜਾਂ ਇੱਕੀ ਹਜ਼ਾਰ ਉਹਨਾਂ ਨੂੰ ਦੇ ਕੇ ਆਵਾਂਗੇ। ਤੇਰੇ ਪਿੰਡ ਦਾ ਤੁਸੀਂ ਦੱਸੋ ਮੈਨੂੰ।
ਤੁਹਾਡੇ
ਪ੍ਰੋਬਲਮ ਪਤਾ ਕਿੱਥੇ ਆ? ਪ੍ਰੋਬਲਮ ਹੈਗੀ ਵੀ ਸਾਡੇ ਕਿਸਾਨ ਜਿਹੜੇ ਹੈਗੇ ਆ ਬਿਲਕੁਲ ਵੇਸਲੇ ਹੋਏ ਪਏ ਆ, ਅ, ਕੰਮ ਕਰਕੇ ਖੁਸ਼ ਨਹੀਂ ਗੇ। ਮੰਡੀ ਸਰਕਾਰ ਨੇ ਹਰੇਕ ਪਿੰਡ ਦੇ ਲਾਗੇ ਮੰਡੀਆਂ ਘੱਟ ਤੋਂ ਚਾਰ ਪੰਜ ਕਿਲੋਮੀਟਰ ਤੇ। ਇੱਕ ਬੰਦਾ ਇਹਨਾਂ ਦੇ ਘਰੇ ਜਾਂਦਾ ਜਾਂ ਲਾਲਚ ਦਿੰਦਾ ਥੋੜਾ ਬਹੁਤਾ, ਉਸ ਲਾਲਚ ਆ ਕੇ ਜਿੱਥੇ ਏਡੀ ਵੱਡੀ ਸੈਂਟਰ ਸਰਕਾਰ ਦੇ ਨਾਲ ਲੜਾਈ ਲੜੀ ਜਾਂਦੇ ਇਹਨਾਂ ਲੁੱਟਾਂ ਖੋਹਾਂ ਕਰਕੇ ਵੀ ਆਉਣ ਵਾਲੇ ਸਮੇਂ ਸਾਡੇ ਕਿਸਾਨਾਂ ਦਾ ਨੁਕਸਾਨ ਨਾ ਹੋਵੇ, ਸਾਡੀਆਂ ਮੰਡੀਆਂ ਨਾ ਜਾਣ, ਤੇ ਸਾਡੇ ਖੁਦ ਕਿਸਾਨ ਜੇ ਇਹਨਾਂ ਹਾਲਾਤਾਂ 'ਚ ਗੁਜ਼ਰਦੇ ਨੇ, ਇਹ ਬਹੁਤ ਮੰਦਭਾਗੀ ਘਟਨਾ। ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰੇ ਕਿਸਾਨਾਂ ਨੂੰ ਅਗਾਹ ਕਰਦੇ ਹਾਂ, ਕੋਈ ਵੀ ਪਿੰਡ ਦੇ ਵਿੱਚ ਤੁਹਾਡਾ ਕਣਕ ਖਰੀਦਣ ਆਉਂਦਾ ਜਿਹੜਾ, ਅ, ਪਹਿਲੀ ਗੱਲ ਤਾਂ ਜਿਹਦੇ ਕੋਲ ਲਾਇਸੈਂਸ ਹੈ ਨਹੀਂ ਉਹ ਕਣਕ ਖਰੀਦ ਨਹੀਂ ਸਕਦਾ, ਤੇ ਫਿਰ ਜੇ ਕਣਕ ਖਰੀਦਦਾ ਉਹਦੀ ਇਤਲਾਹ ਮਾਰਕੀਟ ਕਮੇਟੀ ਨੂੰ ਦਿਓ। ਜਿੰਨਾ ਚਿਰ ਉਹਦੇ ਕੋਲ ਲਾਇਸੈਂਸ ਨਹੀਂ ਹੁੰਦਾ ਉਹਨੂੰ ਨਾ ਦਿਓ। ਪਹਿਲਾਂ ਉਹਦੀ ਪੂਰੀ ਪੁੱਛ ਦੱਸ ਕਰੋ ਵੀ ਉਹ ਬੰਦਾ ਹੈ ਕਿੱਥੋਂ ਦਾ, ਕਿੱਥੋਂ ਆ ਕੇ ਬੈਠਾ। ਬਾਹਰ ਦੇ ਬੰਦੇ ਜੇ ਇਦਾਂ ਲੁੱਟ ਕਰਕੇ ਜਾਣਗੇ, ਫੜਨੇ ਵੀ ਮੁਸ਼ਕਲ ਹੈ ਤੇ ਉਹਨਾਂ ਉੱਤੇ, ਕਿਉਂਕਿ ਸਰਕਾਰ ਨੇ ਜਿਹੜਾ ਸਿਸਟਮ ਬਣਾਇਆ ਤੁਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ। ਉਸੇ ਕਾਰਵਾਈ ਦੀ ਅਸੀਂ ਲੜਾਈ ਲੜਦੇ, ਜਿਹੜਾ ਜਿਹੜਾ ਗਰੰਟੀ ਦਾ ਕਾਨੂੰਨ ਮੰਗਦੇ ਨਾ, ਇਹਨਾਂ ਹਾਲਾਤਾਂ ਵਾਸਤੇ ਮੰਗਦੇ ਆ। ਜੇ ਕਿਸਾਨ ਦਾ ਨੁਕਸਾਨ ਹੋਵੇ ਤੇ ਇਹ ਆਪਾਂ ਕੋਰਟ ਦੇ ਵਿੱਚ ਜਾ ਕੇ ਤੇ ਉਹਨੂੰ ਸਜ਼ਾ ਕਰਾ ਸਕੀਏ ਤੇ ਪੈਸੇ ਲੈ ਸਕੀਏ। ਆਹ ਹੀ ਲੜਾਈ ਆ। ਤੇ ਜੇ ਮੰਡੀ ਦੀ ਜਿਹੜੇ ਪਹਿਲੀ ਗੱਲ ਤਾਂ ਸਾਡੇ ਕਿਸਾਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਮੰਡੀ ਦੀਆਂ ਸਹੂਲਤਾਂ ਸਾਨੂੰ ਕਿੰਨੀਆਂ। ਤੁਹਾਡੇ ਮੰਡੀ 'ਚ ਆਈ ਕਣਕ ਦੇ ਵਿੱਚ ਤੁਹਾਨੂੰ ਸੱਟ ਲੱਗ ਜੇ, ਤੁਹਾਡਾ ਟਰੈਕਟਰ ਖਰਾਬ ਹੋ ਜੇ, ਤੁਹਾਡੀ ਕਣਕ ਨੂੰ ਅੱਗ ਲੱਗ ਜੇ, ਤੁਹਾਡੀ ਕਣਕ ਕੋਈ ਚੱਕ ਕੇ ਲੈ ਜੇ, ਮਾਰਕੀਟ ਕਮੇਟੀ ਨੇ ਦੇਣੀ ਹੁੰਦੀ ਹੈ। ਠੀਕ।
ਕਿਸਾਨਾਂ ਨੂੰ ਤਾਂ ਇਹ ਅਪੀਲ ਆ, ਅਸੀਂ ਤਾਂ ਵਾਰ-ਵਾਰ ਦੇਖੋ ਹੋਕੇ ਵੀ ਦਿੰਦੇ ਫਿਰਦੇ ਆ, ਸੰਘਰਸ਼ ਵੀ ਲੜਦੇ ਆ ਵੀ ਇਹਨਾਂ ਮੰਡੀਆਂ ਵਾਸਤੇ ਇਹ ਮੰਡੀਆਂ ਬਚੀਆਂ ਰਹਿਣ। ਉਹ ਮੰਡੀਆਂ ਕਿਉਂ ਬਚੀਆਂ ਰਹਿਣ? ਜੇ ਮੰਡੀਆਂ ਬਚੀਆਂ ਰਹਿਣਗੀਆਂ ਤਾਂ ਕਿਸਾਨਾਂ ਦੀ ਫਸਲ ਹੈ ਜਿਹੜੀ ਉਹ ਮੰਡੀਆਂ 'ਚ ਵਿਕੂਗੀ, ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਸਰਕਾਰ ਹੋਊਗੀ। ਪਰ ਪਤਾ ਨਹੀਂ ਕਿਉਂ ਕਿਹੜੇ ਅਣ- ਭੋਲੇ ਇਹ ਕਿਸਾਨ ਆ ਜਿਹੜੇ ਪ੍ਰਾਈਵੇਟ ਇੱਕ ਜਿਹਨੂੰ ਜਾਣਦੇ ਨਹੀਂ, ਲੈਣ ਨਹੀਂ ਦੇਣ ਨਹੀਂ, ਉਹਨੂੰ ਕਣਕ ਵੇਚੀ ਜਾਂਦੇ ਆ ਕਰੋੜ ਡੇਢ ਕਰੋੜ ਦੀ, ਛੇ ਮਹੀਨਿਆਂ ਦੀ ਕਮਾਈ ਉਹਨੂੰ ਸਿੱਟੀ ਜਾਂਦੇ ਆ। ਉਹ ਰਾਤੋਂ ਰਾਤ ਵੇਚ ਕੇ ਡੇਢ ਕਰੋੜ ਰੁਪਇਆ ਕਮਾ ਕੇ ਅਗਲੇ ਪਤਾ ਹੀ ਨਹੀਂ ਕਿੱਥੋਂ ਦੇ ਹੈ, ਕਿੱਥੋਂ ਦੇ ਨਹੀਂ ਹੈ।
ਠੇਕੇ ਠੇਕੇ ਲੈ ਕੇ ਜ਼ਮੀਨਾਂ ਵੇਚਤੀ, ਠੇਕੇ ਲੈ ਲੈ ਕੇ।
ਇਹ ਠੇਕੇ ਲੈ ਕੇ ਜ਼ਮੀਨਾਂ ਸਿਰਫ।